ਉਹ ਤੋਂ ਬਾਅਦ ਇਹਨੇ ਮੈਨੂੰ ਉਹ ਕਿਹਾ ਸੀਗਾ, ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ ਖੇਤੀਬਾੜੀ ਦਾ, ਉਹਦੇ ਲਈ ਇਹ ਕਹਿੰਦੀ ਪਹਿਲਾਂ ਐਡਵਾਂਸ ਤਿੰਨ ਲੱਖ ਰੁਪਈਆ ਦੇਣਾ ਪੈਣਾ ਜੀ। ਇਹ ਕਹਿੰਦੇ ਹਜੇ ਟਾਈਮ ਲੱਗੂਗਾ, ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ, ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀ ਇਹ, ਉਹਦੇ ਕਰਕੇ ਕਹਿੰਦੇ ਥੋੜ੍ਹਾ ਟਾਈਮ ਲੱਗੂਗਾ ਜੀ।
ਤਾਂ ਸਮਰਾਲਾ 'ਚ ਇੱਕ ਵਿਆਹੁਤਾ ਜੋੜੇ ਦੀ ਧੋਖਾਧੜੀ ਦਾ ਸ਼ਿਕਾਰ ਹੋਇਆ ਇੱਕ ਨੌਜਵਾਨ। ਜੀ ਹਾਂ, ਇਸ ਨੌਜਵਾਨ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਲਾਰਾ ਲਗਾ ਕੇ ਉਸ ਤੋਂ ਤਿੰਨ ਲੱਖ ਰੁਪਏ ਇਸ ਵਿਆਹੁਤਾ ਜੋੜੇ ਨੇ ਠੱਗ ਲਏ ਨੇ।
ਉਹਦਾ ਨਾਂ
ਜਿਹੜਾ ਬਾਹਰ ਹੋਰ ਪੈਸੇ ਹੋਰ ਪੈਸੇ ਵੀ ਵਿਆਜ 'ਤੇ ਚੱਕਣੇ ਸੀਗੇ ਬਾਹਰ ਭੇਜਣ ਨੂੰ।
ਹਾਂਜੀ ਹਾਂਜੀ, ਸਾਰੇ ਸਾਨੂੰ ਕਹਿੰਦੇ ਸਾਡੇ ਕੋਲ ਪੈਸੇ।
ਤਾਂ ਸਮਰਾਲਾ ਦੇ ਪਿੰਡ ਮੁਸ਼ਕਾਬਾਦ ਤੋਂ ਇਹ ਪੂਰੀ ਖਬਰ ਸਾਹਮਣੇ ਆਈ ਹੈ, ਜਿੱਥੋਂ ਦੇ ਵਸਨੀਕ ਅਮਰਿੰਦਰ ਸਿੰਘ ਨੂੰ ਕੈਨੇਡਾ ਭੇਜਣ ਦੇ ਨਾਮ ਹੇਠ ਇਸ ਪਤੀ ਪਤਨੀ ਵੱਲੋਂ ਝਾਂਸੇ 'ਚ ਲਿਆ ਗਿਆ, ਜਿਸ ਤੋਂ ਬਾਅਦ ਉਸ ਤੋਂ ਤਿੰਨ ਲੱਖ ਰੁਪਏ ਠੱਗ ਕੇ ਇਹ ਜੋੜਾ ਫਰਾਰ ਹੋ ਗਿਆ, ਜਿਸ ਤੋਂ ਬਾਅਦ ਹੁਣ ਪੀੜਤ ਨੇ ਪੁਲਿਸ ਕੋਲ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਕੀਤੀ ਹੈ। ਅਮਰਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਵੱਲੋਂ, ਜੋ ਕਿ ਬਰਨਾਲਾ ਦਾ ਰਹਿਣ ਵਾਲਾ ਹੈ, ਅਤੇ ਉਸ ਦੀ ਪਤਨੀ ਕਿਰਨਦੀਪ ਕੌਰ ਵੱਲੋਂ ਉਸ ਨੂੰ ਕੈਨੇਡਾ ਭੇਜਣ ਲਈ ਛੇ ਮਹੀਨੇ ਦਾ ਸਮਾਂ ਮੰਗਿਆ ਗਿਆ ਸੀ ਅਤੇ ਉਸ ਤੋਂ ਲੱਖਾਂ ਰੁਪਏ ਉਹਨਾਂ ਵੱਲੋਂ ਖਾਤਿਆਂ 'ਚ ਪਵਾਏ ਗਏ, ਪਰੰਤੂ ਇਸ ਦੇ ਬਾਅਦ ਵੀ ਉਸ ਨੂੰ ਕੈਨੇਡਾ ਨਹੀਂ ਭੇਜਿਆ ਗਿਆ। ਜਦੋਂ ਉਹਨਾਂ ਵਾਰ-ਵਾਰ ਪਤੀ ਪਤਨੀ ਨੂੰ ਕੈਨੇਡਾ ਭੇਜਣ ਸੰਬੰਧੀ ਪੁੱਛਿਆ ਤਾਂ ਪਹਿਲਾਂ ਉਹ ਉਸ ਨੂੰ ਲਾਰੇ ਲਗਾਉਂਦੇ ਰਹੇ ਅਤੇ ਫਿਰ ਉਹਨਾਂ ਦਾ ਫੋਨ ਹੀ ਚੁੱਕਣਾ ਬੰਦ ਕਰ ਦਿੱਤਾ।
ਮੇਰਾ ਨਾਮ ਜੀ ਅਰਮਿੰਦਰ ਸਿੰਘ ਆ, ਪਿੰਡ ਮੁਸ਼ਕਾਬਾਦ ਦਾ ਰਹਿਣ ਵਾਲਾ ਜੀ। ਇਹਨੇ ਕੁੜੀ ਨੇ, ਕਿਰਨਦੀਪ ਕੌਰ ਨੇ ਮੇਰੇ ਤੋਂ ਵੀਜ਼ਾ ਲਵਾਉਣ, ਕੈਨੇਡਾ ਵੀਜ਼ਾ ਲਵਾਉਣ ਲਈ ਤਿੰਨ ਲੱਖ ਰੁਪਈਏ ਦੀ ਮੰਗ ਕਰੀ ਸੀਗੀ, ਇਹਨੂੰ ਪੈਸੇ ਦਿੱਤੇ ਸੀਗੇ ਜੀ। ਪਹਿਲਾਂ ਇਹਨੇ ਤੇਰ੍ਹਾਂ ਹਜ਼ਾਰ ਰੁਪਈਆ ਲਿੱਤਾ ਸੀਗਾ ਜੀ, ਮੇਰੀ ਕੈਨੇਡਾ ਦੀ ਰਿਫਿਊਜ਼ਲ ਆਈ ਹੋਈ ਸੀਗੀ, ਉਹਨੂੰ ਕਲੀਅਰ ਕਰਾਉਣ ਵਾਸਤੇ ਇਹਨੇ ਮੇਰੇ ਤੋਂ ਤੇਰ੍ਹਾਂ ਹਜ਼ਾਰ ਰੁਪਈਆ ਗੂਗਲ ਪੇ ਕਰਾਏ ਸੀਗੇ ਜੀ। ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਉਹ ਕਿਹਾ ਸੀਗਾ, ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ ਖੇਤੀਬਾੜੀ ਦਾ, ਉਹਦੇ ਲਈ ਇਹ ਕਹਿੰਦੀ ਪਹਿਲਾਂ ਐਡਵਾਂਸ ਤਿੰਨ ਲੱਖ ਰੁਪਈਆ ਦੇਣਾ ਪੈਣਾ ਜੀ। ਉਹ ਮੈਂ ਆਰ ਟੀ ਜੀ ਐਸ ਕਰਿਆ ਸੀਗਾ ਇਹਨਾਂ ਦੇ ਅਕਾਊਂਟ 'ਚ। ਅਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਜ਼ੇ ਬਾਰੇ ਪੁੱਛਦਾ ਰਿਹਾ, ਇਹ ਕਹਿੰਦੇ ਹਜੇ ਟਾਈਮ ਲੱਗੂਗਾ, ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ, ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀ ਇਹ, ਉਹਦੇ ਕਰਕੇ ਕਹਿੰਦੇ ਥੋੜ੍ਹਾ ਟਾਈਮ ਲੱਗੂਗਾ ਜੀ। ਚਲੋ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ, ਇਹਦੇ ਘਰ ਹਸਬੈਂਡ ਨੇ ਫੋਨ ਬੰਦ ਕਰਤਾ, ਫਿਰ ਕਿਰਨਦੀਪ ਕੌਰ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਜੀ। ਜਦੋਂ ਕਿਰਨਦੀਪ ਨੂੰ ਪੈਸੇ ਪੁੱਛਿਆ ਜੀ ਵੀਜ਼ੇ ਵਾਸਤੇ, ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਜੀ। ਫਿਰ ਉਹ ਜਦੋਂ ਇਹਨਾਂ ਨੂੰ ਸਖਤੀ ਬਾਰੇ ਪੁੱਛਿਆ ਜੀ, ਉਹ ਤੋਂ ਬਾਅਦ ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ। ਇਹ ਘਟਨਾ ਹੋਈ ਜੀ।
ਗੱਲ ਕਰੀਏ ਕਿ ਕਦੋਂ ਕੁ ਦੀ ਹੈਗੀ ਹੈ ਘਟਨਾ, ਜਿਹੜੇ ਪੈਸੇ ਦਿੱਤੇ ਤੁਸੀਂ?
ਕਿਹੜੇ ਮਹੀਨੇ ਦੀ ਘਟਨਾ ਵਾ, ਕਦੋਂ?
ਇਹ ਛੇ ਇਹ ਛੇ ਜੂਨ ਦੋ ਹਜ਼ਾਰ ਤੇਈ 'ਚ ਇਹਨੂੰ ਮੈਂ ਆਰ ਟੀ ਜੀ ਐਸ ਕਰੇ ਤਿੰਨ ਲੱਖ ਰੁਪਈਏ ਜੀ।
ਉਸ ਤੋਂ ਬਾਅਦ ਕੋਈ ਰਾਬਤਾ ਨਹੀਂ ਉਹਨਾਂ ਨੇ ਫਿਰ ਤੁਹਾਨੂੰ?
ਨਹੀਂ, ਇਹਨਾਂ ਨੇ ਆਪਣੇ ਨਾਲ ਮੁੜ ਕੇ ਇਹਨਾਂ ਕੋਈ ਸੰਪਰਕ ਨਹੀਂ ਕਰਿਆ ਜੀ ਹੁਣ।
ਅਤੇ
ਤੁਸੀਂ ਹੁਣ ਫਿਰ ਥਾਣੇ ਗਏ ਹੋ, ਕੀ ਰਿਪੋਰਟ ਦਰਜ ਕਰਾਈ ਹੈ?
ਹਾਂਜੀ, ਪਹਿਲਾਂ ਐਸ ਐਸ ਪੀ ਦੇ ਦਰਖਾਸਤ ਲਿਖਾਈ ਸੀਗੀ, ਉਹਨਾਂ ਨੇ ਹੈਡੋ ਚੌਂਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਸੀਗੀ। ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਜੀ, ਉਹ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਜੀ। ਉਹ ਤੋਂ ਬਾਅਦ ਉਹਨਾਂ ਕੋਈ ਵਕੀਲ ਨਹੀਂ ਆਇਆ ਜੀ। ਅਤੇ ਫਿਰ ਇਹਨਾਂ ਨੇ ਉਹ ਕਹਿ ਸਾਨੂੰ ਕਹਿੰਦੇ ਸੀਗੇ ਜੀ ਮੇਰੇ ਨਾਲ ਉੱਥੇ ਨੂੰ ਚੱਲੋ, ਮੇਰੇ ਸਹੁਰੇ ਪਰਿਵਾਰ ਕੋਲੋਂ ਜੀ। ਜਦੋਂ ਅਸੀਂ ਇਹਨਾਂ ਨੂੰ ਬਾਅਦ 'ਚੋਂ ਫਿਰ ਫੋਨ ਕਰਦੇ ਰਹੇ, ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ ਆਪਣਾ।
ਕਿੱਥੇ
ਇਹਦੀ ਲਿਖਾ ਪੜ੍ਹੀ ਵੀ ਕੀਤੀ ਸਾਰੀ ਤੁਸੀਂ ਮਾਮਲੇ?
ਹਾਂਜੀ, ਇਹਦਾ ਬ ਉਹ ਬਣਾਇਆ ਜੀ ਐਫੀਡੈਵਿਟ ਜੀ ਆਪਣੇ ਕੋਲ।
ਕਿੱਥੇ ਦੇ ਰਹਿਣ ਵਾਲੇ ਨੇ ਇਹ ਦੋਵੇਂ ਮੀਆਂ ਬੀਬੀ?
ਇਹ ਮੱਛ ਇਹ ਮ ਕੁੜੀ ਕਿਰਨਦੀਪ ਕੌਰ ਮਾਛੀਵਾੜਾ ਬੈਂਕ ਕਲੋਨੀ ਦੀ ਰਹਿਣ ਵਾਲੀ ਹੈ ਜੀ।
ਅਤੇ ਵਿਆਹੀ ਕਿੱਥੇ ਹੋਈ ਹੈ?
ਇਹ ਬਰ ਬਰਨਾਲੇ ਕੋਲ ਸੰਧੂ ਕਲਾਂ ਪਿੰਡ ਵਿਆਹੀ ਹੋਈ ਹੈ ਜੀ। ਅਮਰਿੰਦਰ ਸਿੰਘ ਇਹਦੇ ਹਸਬੈਂਡ ਦਾ ਨਾਮ ਹੈ ਜੀ।
ਅਤੇ ਤੁਹਾਡੀ ਜਿਹੜੀ ਗੱਲਬਾਤ ਹੋਈ ਸੀ ਕੈਨੇਡਾ ਜਾਣ ਦੀ, ਕਿੰਨੇ ਪੈਸਿਆਂ 'ਚ ਹੋਈ ਸੀ ਇਹਦੇ ਨਾਲ?
ਇਹਨਾਂ ਅਠਾਈ ਲੱਖ ਰੁਪਏ 'ਚ ਗੱਲ ਹੋਈ ਤੀ, ਪਹਿਲਾਂ ਐਡਵਾਂਸ ਇਹਨੇ ਤਿੰਨ ਲੱਖ ਰੁਪਈਆ ਲਿੱਤਾ ਸੀਗਾ ਜੀ।
ਤਿੰਨ ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਹੋਇਆ।
ਨਹੀਂ, ਇਹਨੇ ਉਹ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ।
ਅਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਅਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ, ਤੁਹਾਨੂੰ ਲੱਗਿਆ ਪਤਾ ਕੁਝ?
ਹਾਂਜੀ, ਇੱਕ ਵਾਰ ਇਹਦੇ ਘਰੇ ਗਏ ਤੀ, ਛ ਛਾਪੇਮਾਰੀ ਕਰੀ ਹੈ ਜੀ ਇਹਨਾਂ ਦੇ।
ਅਤੇ ਹੱਥ ਕੁਝ ਨਹੀਂ ਲੱਗਿਆ ਹਜੇ ਤੱਕ।
ਨਹੀਂ, ਹਜੇ ਤੱਕ ਇਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ
ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ, ਮੇਰੇ ਪੈਸੇ ਵਾਪਸ ਹੋਣੇ ਚਾਹੀਦੇ ਨੇ ਜੀ।
ਸਣੇ ਵਿਆਜ।
ਸਣੇ ਪਿਆ ਜੀ।
ਤਾਂ ਥੱਕ ਹਾਰ ਕੇ ਉਹਨਾਂ ਨੇ ਅਗਸਤ ਦੋ ਹਜ਼ਾਰ ਚੌਵੀ 'ਚ ਇਸ ਦੀ ਸ਼ਿਕਾਇਤ ਐਸਐਸਪੀ ਖੰਨਾ ਕੋਲ ਦਰਜ ਕਰਵਾਈ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਹੁਣ ਸਮਰਾਲਾ ਪੁਲਿਸ ਵੱਲੋਂ ਦੋਵਾਂ ਧਿਰਾਂ ਦੇ ਬਿਆਨ ਲਏ ਗਏ ਨੇ ਅਤੇ ਦੋਸ਼ੀ ਪਤੀ ਪਤਨੀ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਬਲਵਿੰਦਰ ਸਿੰਘ ਮੁਸ਼ਕਾਬਾਦ ਜੀ। ਮੇਰੇ ਬੇਟਾ ਰਵਿੰਦਰ ਸਿੰਘ ਨੂੰ ਕੈਨੇਡਾ ਦੇ ਝਾਂਸੇ 'ਚ ਲੈ ਲਿਆ ਜੀ ਇਹਨਾਂ ਨੇ, ਕਿਰਨਦੀਪ ਕੌਰ ਨੇ ਜੀ। ਹਲਫੀਆ ਬਿਆਨ ਦੇ ਕੇ ਤਿੰਨ ਲੱਖ ਰੁਪਈਏ ਇਹਨਾਂ ਤੋਂ ਲੁੱਟੇ ਗਏ ਨੇ ਜੀ। ਆਹ ਐਫੀਡੇਵਿਟ ਦਿੱਤਾ ਹੋਇਆ ਇਹਨਾਂ ਨੇ।
ਤੇ ਗੱਲ ਕਰੀਏ, ਕਿੰਨੀ ਦੇਰ ਹੋ ਗਈ ਜਿਹੜੇ ਪੈਸੇ ਦਿੱਤੇ ਸੀ ਅਤੇ ਕੋਈ ਉਹਨਾਂ ਨੇ ਤੁਹਾਨੂੰ ਕੋਈ ਵੀਜ਼ਾ ਵਗੈਰਾ ਕੁਛ ਨਹੀਂ ਲੈ ਕੇ ਦਿੱਤਾ?
ਅਤੇ
ਨਹੀਂ, ਕੁਛ ਨਹੀਂ ਲੈ ਕੇ ਦਿੱਤਾ ਜੀ। ਬਾਈ ਬਾਈ ਛੇ ਦੀ ਹੈ, ਦੋ ਹਜ਼ਾਰ ਤੇਈ ਦੀ ਗੱਲ ਹੈ ਜੀ। ਉਹ 'ਚ ਪੈਸੇ ਲੱਤੇ, ਆਰ ਟੀ ਐਸ ਕਰਾਇਆ ਜੀ ਇਹਨਾਂ ਨੇ। ਉਹ ਦਰਖਾਸਤ ਦੇ ਵਿੱਚ ਨੰਬਰ ਵੀ ਦਿੱਤਾ ਹੋਇਆ ਜੀ। ਅਤੇ ਫਿਰ ਸਾਡੇ ਨਾਲ ਕੋਈ ਸੰਪਰਕ ਕਰਨ ਤੋਂ ਨਹੀਂ ਰਹੀ।
ਤੁਹਾਨੂੰ ਕਿੱਦਾਂ ਲੱਗਿਆ ਵੀ ਤੁਹਾਨੂੰ ਝਾਂਸੇ 'ਚ ਲਿਆ ਗਿਆ ਜੀ, ਤੁਹਾਡੇ ਨਾਲ ਠੱਗੀ ਹੋਈ ਹੈ?
ਜੇ ਸਾਡੇ ਨਾਲ ਗੱਲ ਕਰਨ ਨੂੰ ਹਟ ਗਈ ਜੀ।
ਫਿਰ ਤੁਸੀਂ ਦਰਖਾਸਤ ਥਾਣੇ ਦਿੱਤੀ?
ਐਸ ਐਸ ਪੀ ਸਾਹਿਬ ਨੇ ਦਰਖਾਸਤ ਦਿੱਤੀ ਹੈ ਜੀ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਜੀ।
ਹੁਣ ਪਰਚਾ ਦਰਜ ਹੋ ਗਿਆ?
ਹੁਣ ਪਰਚਾ ਦਰਜ ਹੋ ਗਿਆ ਜੀ, ਚਾਰ ਸੌ ਵੀਹ, ਚਾਰ ਸੌ ਛੇ ਅਤੇ ਇੱਕ ਸੌ ਵੀਹ ਵੀ ਹੋ ਗਈ।
ਅਤੇ ਹੁਣ ਕੀ ਕਹਿੰਦੇ ਨੇ ਪੁਲਿਸ ਦੇ ਆਲਾ ਅਧਿਕਾਰੀ?
ਪੁਲਿਸ ਅਧਿਕਾਰੀ ਰੇਡ ਮਾਰ ਰਹੀ ਹੈ ਜੀ, ਕਹਿੰਦੇ ਸਾਨੂੰ ਮਿਲ ਨਹੀਂ ਰਹੀ ਹੈਗੀ। ਘਰ ਜਾਂਦੇ ਨੇ ਤਾਂ ਘਰ ਦੇ ਕਹਿੰਦੇ ਸਾਡੀ ਬੇਦਖਲ ਕਰੀ ਹੋਈ ਹੈ, ਜਾਂ ਪੁਲਿਸ ਵਾਲਿਆਂ ਨੇ ਕਿਹਾ ਵੀ ਸਾਨੂੰ ਕਾਗਜ਼ ਪੱਤਰ ਦਿਖਾਓ, ਕੋਈ ਕਾਗਜ਼ ਪੱਤਰ ਨਹੀਂ ਦਿਖਾਏ ਇਹਨਾਂ ਨੇ।
ਹੁਣ ਤੁਹਾਡੇ ਵੱਲੋਂ ਮੰਗ ਕੀ ਕੀਤੀ ਜਾ ਰਹੀ ਹੈ?
ਮੰਗ ਕਰੀਏ ਸਾਡੇ ਪੈਸੇ ਦਵਾਏ ਜਾਣ ਜੀ, ਮੈਂ ਤਾਂ ਵਿਆਜ ਭਰ ਰਿਹਾ ਜੀ।
ਵਿਆਜ 'ਤੇ ਲਏ ਸੀ ਪੈਸੇ?
ਹਾਂਜੀ, ਵਿਆਜ 'ਤੇ ਲੱਤੇ ਹੋਏ ਨੇ ਜੀ, ਉਹਦਾ ਵੀ ਸਬੂਤ ਹੈ ਸਾਡੇ ਕੋਲ। ਆਰ ਟੀ ਐਸ ਜੀ ਤੋਂ ਗਾਹਾਂ ਵਿਆਜ 'ਤੇ ਲੱਤੇ, ਆਰ ਟੀ ਐਸ ਉਹਨੇ ਪਾਏ ਨੇ ਸਾਨੂੰ।
ਇਹ ਜਿਹੜੇ ਪੈਸੇ ਤੁਸੀਂ ਇਹ ਤੁਸੀਂ ਪੱਕਿਆਂ 'ਚ ਭੇਜੇ ਨੇ, ਆਰ ਟੀ ਐਸ ਵਗੈਰਾ ਕਰਾ ਕੇ?
ਹਾਂਜੀ, ਇਹ ਪੱਕੇ 'ਚ ਭੇਜੇ ਨੇ ਜੀ।
ਅਤੇ ਉਦੋਂ ਨਾਲ ਗੱਲ ਕਦੋਂ ਹੋਈ ਸੀ ਲਾਸਟ ਏਜੰਟ ਨਾਲ?
ਲਾਸਟ ਗੱਲ ਹੋਈ ਨੂੰ ਜੀ ਮੈਂ ਕਹਿੰਦਾ ਜੀ ਮਾਰਚ 'ਚ ਹੋਈ ਹੈ ਜੀ।
ਹਾਂ ਤੁਸੀਂ ਉਦੋਂ ਕੀ ਆਸ਼ਵਾਸਨ ਦਿੱਤਾ ਸੀ ਉਹਨੇ ਤੁਹਾਨੂੰ?
ਹਾਂਜੀ ਹਾਂਜੀ। ਜੀ ਤੁਹਾਡੇ ਸਾਰੇ ਪੈਸੇ ਦਊਂਗੀ, ਸਨੇ ਵਿਆਜ ਤੁਹਾਡੇ ਪੈਸੇ ਵਾਪਸ ਕਰਾਉਂਗੀ, ਤੁਸੀਂ ਮੇਰੇ ਨਾਲ ਮੇਰੇ ਸਹੁਰੇ ਪਰਿਵਾਰ 'ਤੇ ਰੇਡ ਕਰੋ। ਮੇਰੀ ਸਹੁਰੇ ਪਰਿਵਾਰ ਨਾਲ ਅਣਬਣ ਹੋ ਗਈ ਹੈ ਵੀ ਤੁਸੀਂ ਉਹ 'ਤੇ ਪਰਚਾ ਦਰਜ ਕਰਾਓ, ਉਹ 'ਤੇ ਪਹਿਲਾਂ ਵੀ ਕਹਿੰਦੀ ਪਰਚਾ ਦਰਜ ਹੈ।
ਇਹੀ ਮਾਮਲੇ ਦੇ ਵਿੱਚ?
ਹਾਂਜੀ ਹਾਂਜੀ।
ਅਤੇ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਸੰਪਰਕ ਕਰਨੋਂ ਹੀ ਹਟ ਗਈ, ਫੋਨ ਹੀ ਬੰਦ ਕਰਤੇ ਜੀ।
ਉੱਥੇ ਹੀ ਥਾਣਾ ਮੁਖੀ ਦਵਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਦੋਸ਼ੀਆਂ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਲਦ ਹੀ ਦੋਸ਼ੀ ਪੁਲਿਸ ਦੀ ਗ੍ਰਿਫਤ 'ਚ ਹੋਣਗੇ।
ਇਹ ਮੁਸ਼ਕਾਬਾਦ ਦੇ ਸੀ ਜੀ ਅਮਰਿੰਦਰ ਸਿੰਘ। ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਸੀ ਅਤੇ ਉਹਨਾਂ ਦੀ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ, ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦਾ ਜੀ।
ਕਿੰਨੇ ਪੈਸਿਆਂ ਦਾ ਸੀਗਾ ਜੀ?
ਤਿੰਨ ਲੱਖ ਰੁਪਏ ਲਏ ਇਹਨਾਂ ਨੇ ਜੀ। ਤਿੰਨ ਲੱਖ ਅਠਾਈ ਲੱਖ ਰੁਪਏ 'ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ। ਤਿੰਨ ਲੱਖ ਰੁਪਏ ਐਡਵਾਂਸ ਮੰਗਿਆ ਸੀ, ਉਹਦੀ ਆਰ ਟੀ ਜੀ ਐਸ ਆਪਣੇ ਹਸਬੈਂਡ ਦੇ ਨਾਂ 'ਤੇ ਕਰਾ ਦਿੱਤੀ ਸੀ ਜੀ।
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ?
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ, ਛਾਪੇਮਾਰੀ ਹੋ ਰਹੀ ਹੈ ਅਤੇ ਘਰੇ ਲੋਕ ਲਗਾ ਕੇ ਭੱਜੇ ਹੋਏ ਨੇ ਦੋਨੇ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ, ਕੁਛ ਆਇਆ ਜੀ ਪੜਤਾਲ 'ਚ ਉਹਨਾਂ ਦੇ ਘਰ 'ਤੇ ਜਾਂ ਉਹਨਾਂ 'ਤੇ ਕੋਈ ਇੱਦਾਂ ਦਾ?
ਹਾਲੇ ਰਿਕਾਰਡ ਖੰਗਾਲ ਰਹੇ ਆ ਉਹਦਾ।
ਤਾਂ ਵਿਦੇਸ਼ ਭੇਜਣ ਦੇ ਨਾਮ ਤੇ ਆਏ ਦਿਨ ਨੌਜਵਾਨ ਠੱਗੇ ਜਾਂਦੇ ਨੇ। ਅਨੇਕਾਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਕਿ ਲੋਕ ਇਹੋ ਜਿਹੇ ਵਿਅਕਤੀਆਂ ਨੂੰ ਜਾਂ ਫਿਰ ਨੌਜਵਾਨਾਂ ਨੂੰ ਆਪਣੇ ਝਾਂਸੇ 'ਚ ਲੈਂਦੇ ਨੇ, ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਤੋਂ ਲੱਖਾਂ ਰੁਪਏ ਠੱਗਦੇ ਨੇ ਅਤੇ ਫਰਾਰ ਹੋ ਜਾਂਦੇ ਨੇ। ਪਿੱਛੇ ਅਜਿਹੇ ਮੁੰਡੇ ਕੁੜੀਆਂ ਕੋਲ ਥਾਣੇ ਕਚਹਿਰੀਆਂ ਦੇ ਚੱਕਰ ਕੱਟਣ ਤੋਂ ਇਲਾਵਾ ਕੁਝ ਵੀ ਬਾਕੀ ਨਹੀਂ ਰਹਿ ਜਾਂਦਾ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.